ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਰਾਇਲ ਮਾਲ Malik Enterprises Electronic ਦੇ ਫਰਨੀਚਰ ਮਾਲ ਦੇ ਵਿੱਚ, ਜਿੱਥੇ ਤੁਹਾਡੇ ਬਹੁਤ ਵੱਡੇ ਫਾਇਦੇ ਕਰਨੇ ਆ। ਤੁਸੀਂ ਉਡੀਕ ਕਰ ਰਹੇ ਸੀ ਦੀਵਾਲੀ ਦਾ ਤਿਉਹਾਰ ਆਵੇ, ਸਾਨੂੰ ਵਧੀਆ ਪ੍ਰਾਈਸ ਦੇ ਉੱਤੇ Electronic ਤੇ ਫਰਨੀਚਰ ਮਿਲ ਜਾਵੇ। ਅੱਜ ਤੁਹਾਡੇ ਵੱਡੇ ਫਾਇਦੇ ਕਰਨੇ ਆ। ਤੁਸੀਂ ਇਹ ਚੈੱਕ ਕਰ ਲਓ, ਸਭ ਤੋਂ ਲਗਜ਼ਰੀ ਮਾਲ, ਵੱਡੇ ਵੱਡੇ ਬ੍ਰਾਂਡ, ਜਿੱਥੇ ਤੁਹਾਨੂੰ ਅਸੀਂ LED, ਫਰਿੱਜ, ਵਾਸ਼ਿੰਗ ਮਸ਼ੀਨ ਤੇ ਨਾਲ ਨਾਲ Bed, ਸੋਫੇ, ਗੱਦੇ, ਡਾਈਨਿੰਗ ਟੇਬਲ ਤੱਕ ਫਰਨੀਚਰ ਦਾ ਵੀ ਸਾਰਾ ਸਮਾਨ ਬਾਜ਼ਾਰ ਨਾਲੋਂ ਵੱਡੇ ਫਰਕ ਦੇ ਨਾਲ ਲੈ ਕੇ ਦਵਾਂਗੇ। ਤੇ ਹੁਣ ਆਪਾਂ ਅੰਦਰ ਚੱਲਦੇ ਆਂ, ਗੱਲਬਾਤ ਕਰਦੇ ਆਂ, ਦਿਖਾਉਂਦੇ ਆਂ ਵੈਰਾਈਟੀ। ਚਲੋ ਵੀ ਤੁਸੀਂ ਦੇਖ ਲਓ, ਜਦੋਂ ਆਪਾਂ ਐਂਟਰ ਹੁੰਦੇ ਆ ਕਿੰਨੀ ਲਗਜ਼ਰੀ ਫੀਲ ਆਉਂਦੀ ਆ ਤੁਹਾਨੂੰ। ਅੱਜ ਅਸੀਂ 5 ਸਟਾਰ ਫਰਿੱਜ, ਵਾਸ਼ਿੰਗ ਮਸ਼ੀਨ, LED ਸਾਰੀ ਵੈਰਾਈਟੀ ਦਿਖਾਵਾਂਗੇ। ਪੁਨੀਤ ਤੇ ਅਹਿਮਦ ਭਾਜੀ। ਭਾਜੀ, thank you very much, ਤੁਸੀਂ ਟਾਈਮ ਦਿੱਤਾ।
ਜੀ ਭਲਾ ਜੀ, ਠੀਕ ਹੈ
ਲੋਕਾਂ ਨੂੰ ਇਹ ਬੜਾ ਹੁੰਦਾ ਵੀ ਦੀਵਾਲੀ ਦੇ ਤਿਉਹਾਰ ਤੇ, ਦੁਸਹਿਰੇ ਦੇ ਤਿਉਹਾਰ ਤੇ ਅਸੀਂ ਘਰ ਦੇ ਵਿੱਚ ਨਵਾਂ ਸਮਾਨ ਲੈ ਕੇ ਆਉਣਾ।
ਜੀ, ਬਿਲਕੁਲ ਬਿਲਕੁਲ।
ਪਹਿਲਾ ਸਵਾਲ ਤਾਂ ਇਹ ਆ, ਹੁਣ ਟੈਨਸ਼ਨ ਤਾਂ ਇਸ ਗੱਲ ਦੀ ਆ, ਲੋਕਾਂ ਦੇ ਘਰਾਂ ਜਿਹੜਾ ਪੁਰਾਣਾ ਸਮਾਨ ਪਿਆ, ਚਾਹੇ Electronic ਚਾਹੇ ਫਰਨੀਚਰ ਆ, ਉਹਦਾ ਹੁਣ ਕਰੀਏ ਕੀ ਅਸੀਂ?
ਭਾਜੀ ਕੁਛ ਨਹੀਂ ਕਰਨਾ, ਉਹਦਾ ਪੁਰਾਣਾ ਸਮਾਨ ਤੁਹਾਡੇ ਕੋਲ ਘਰ 'ਚ ਜਿਹੜਾ ਵੀ ਪਿਆ ਵਾ, ਚਾਹੇ ਪੁਰਾਣੀ ਮਸ਼ੀਨ ਆ, ਚਾਹੇ ਪੁਰਾਣਾ ਫਰਿੱਜ ਆ, ਉਹ ਤੁਸੀਂ ਸਾਨੂੰ ਇੱਥੇ ਦੇ ਦਿਓ ਭਾਜੀ। ਸਾਡੇ ਕੋਲੋਂ ਜਿਹੜਾ ਨਵਾਂ ਮਾਡਲ ਦੇ ਅੱਜ ਕੱਲ੍ਹ ਚੱਲਦੇ ਹੈਗੇ ਆ, ਉਹ ਫਰਿੱਜ ਲੈ ਜਾਓ। ਉਹ ਐਕਸਚੇਂਜ ਆਫਰ ਜਿਹੜੀ ਹੈਗੀ ਆ, ਉਹ ਸਾਡੇ ਕੋਲੋਂ ਸਟਾਰਟ ਹੋ ਚੁੱਕੀ ਹੈ। ਫਰਿੱਜਾਂ ਦੇ ਵਿੱਚ ਭਾਜੀ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਆ, ਠੀਕ ਹੈ ਜੀ।
ਜੀ
ਜੇ ਆਪਾਂ ਕੰਪਨੀ ਦਾ ਫਰਿੱਜ, ਜੇ ਵਧੀਆ ਫਰਿੱਜ ਵੀ ਲੈਣਾ ਨਾ ਜੀ, 10,990 ਰੁਪਏ ਦਾ ਵਧੀਆ ਕੰਪਨੀ ਦਾ ਫਰਿੱਜ ਸਾਡੇ ਕੋਲੋਂ ਭਾਜੀ ਮਿਲ ਜਾਣਾ ਜੀ।
ਜੀ, 10,990 ਚ।
10,990 ਰੁਪਏ ਦਾ ਜੀ, 10 ਸਾਲ ਦੀ ਮੋਟਰ ਦੀ ਵਾਰੰਟੀ ਮਿਲੂਗੀ ਜੀ। ਬਾਕੀ ਕੱਲਾ 10,990 ਦਾ ਨਹੀਂ ਹੈਗਾ, ਇਸ ਤੋਂ ਇਲਾਵਾ ਤੁਸੀਂ ਵੈਰਾਈਟੀ ਜਿਹੜੀ ਵੀ ਕਹੋਗੇ, ਤੁਹਾਨੂੰ ਹਰ ਚੀਜ਼ ਸਾਡੇ ਸ਼ੋਰੂਮ ਦੇ ਵਿੱਚ ਕੰਪਨੀ ਦੀ ਮਿਲੂਗੀ। ਕੋਈ ਵੀ ਆਈਟਮ ਸਾਡੀ ਦੁਕਾਨ ਤੋਂ ਲੈਣੇ ਆ ਨਾ, ਤਾਂ ਗਿਫਟ ਸਕੀਮ ਤਾਂ ਜਿਹੜੀ ਹੈਗੀ ਆਪਾਂ ਨਾਲ ਦੇਣੀ ਦੇਣੀ ਆ ਜੀ, ਨਾਲ ਰੱਖੀ ਹੋਈ
ਦੇਖੋ ਜੀ, ਤੁਹਾਡਾ ਪਹਿਲਾਂ ਹੀ ਵੱਡਾ ਫਾਇਦਾ ਕਰਤਾ। ਬਾਜ਼ਾਰ 'ਚ ਜਾਓਗੇ 17-18 ਹਜ਼ਾਰ ਤੋਂ ਏਦਾਂ ਵੱਡੇ ਬ੍ਰਾਂਡ ਦੀ ਫਰਿੱਜ ਤੁਹਾਨੂੰ ਮਿਲਣੀ ਨਹੀਂ, ਪਰ ਸਾਡੇ ਕੋਲ ਆ ਜਾਓ, ਇਹੋ ਸਾਈਜ਼ ਦੇ ਵਿੱਚ 18,000 ਵਾਲੀ ਫਰਿੱਜ ਤੁਹਾਨੂੰ 10,990 ਦੇਵਾਂਗੇ। ਇਸ ਦੇ ਨਾਲ ਜਿਹੜਾ ਗਿਫਟ ਹੈਗਾ ਇਹ ਤੁਹਾਨੂੰ ਆਪਾਂ ਦੇਣਾ ਬਿਲਕੁਲ ਫ੍ਰੀ। ਜੇ ਇਸ ਤੋਂ ਬਾਅਦ ਮਾਡਲ ਦੀ ਗੱਲ ਕਰ ਲਈਏ, ਇਸ ਤੋਂ ਉੱਪਰ ਤੁਸੀਂ ਦੇਖੋ ਬ੍ਰਾਂਡ LG ਲੈ ਲਓ, Samsung ਲੈ ਲਓ, Lloyd ਲੈ ਲਓ, Whirlpool ਲੈ ਲਓ, ਬ੍ਰਾਂਡ ਬਹੁਤ ਹੈਗੇ ਆ।
ਫ੍ਰੀ ਦੇਣਾ ਜੀ। ਵਰਲਪੂਲ ਲੈ ਲਓ।
ਦੇਖੋ ਵਾਸ਼ਿੰਗ ਮਸ਼ੀਨਾਂ ਦੇ ਵਿੱਚ ਤਾਂ ਇੱਥੇ 1, 2, 5, 10 ਨਹੀਂ, ਬਹੁਤ ਸਾਰੇ ਮਾਡਲ ਪਏ ਆ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਲੈ ਕੇ ਜਾ ਸਕਦੇ ਆ। ਬਾਈ ਜੀ, ਇਹ ਵੀ ਦੱਸੋ ਵੀ ਵਾਸ਼ਿੰਗ ਮਸ਼ੀਨ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਆ?
ਵਾਸ਼ਿੰਗ ਮਸ਼ੀਨ ਜਿਹੜੀ ਭਾਜੀ ਸਾਡੇ ਕੋਲ ਹੈਗੀ ਆ, 6950 ਰੁਪਏ ਤੋਂ ਸੈਮੀ ਆਟੋਮੈਟਿਕ ਮਸ਼ੀਨ ਜਿਹੜੀ ਹੈਗੀ ਸ਼ੁਰੂ ਹੋ ਜਾਂਦੀ ਹੈ ਜੀ।
ਜੀ, ਉਹ ਤੁਸੀਂ ਦੇਖ ਲਓ, ਸਾਡੇ ਕੋਲ ਹਰ ਤਰ੍ਹਾਂ ਦਾ ਬ੍ਰਾਂਡ, ਚਾਹੇ ਤੁਸੀਂ ਵਰਲਪੂਲ ਲੈਣਾ, ਚਾਹੇ ਤੁਸੀਂ ਵੋਲਟਸ ਲੈਣਾ, ਚਾਹੇ ਤੁਸੀਂ ਸੈਮਸੰਗ ਲੈਣਾ, ਮਤਲਬ ਬਹੁਤ ਸਾਰੇ ਹਿਟਾਚੀ ਦੇ ਬ੍ਰਾਂਡ ਤੱਕ ਤੁਹਾਨੂੰ ਸਾਰੇ ਮਿਲ ਜਾਣੇ ਆ।
ਸੈਮਸੰਗ ਲੈਣਾ ਜੀ,
ਵਾਸ਼ਿੰਗ ਮਸ਼ੀਨਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਤੁਹਾਨੂੰ ਡਿਜ਼ਾਈਨ ਵੈਰਾਈਟੀ ਮਿਲ ਜਾਣੀ ਆ।
ਆ ਲਓ। ਇਸ ਤੋਂ ਇਲਾਵਾ BPL ਦੀ ਆ ਜਾਣੀ ਹੈ ਜੀ, LG ਦੇ ਵਿੱਚ ਜਿਹੜਾ ਮਰਜ਼ੀ ਮਾਡਲ ਲੈ ਲਓ, ਸਾਰੇ ਮਾਡਲ ਹਰ ਬ੍ਰਾਂਡ ਦੇ ਵਿੱਚ, ਹਰ ਬ੍ਰਾਂਡ ਜਿਹੜਾ ਸਾਡੇ ਕੋਲ ਮਾਡਲ ਅਵੇਲੇਬਲ ਹੈ ਭਾਜੀ।
ਦੇਖੋ, ਜੇ ਤੁਸੀਂ ਇੱਥੋਂ ਚੀਜ਼ ਕੋਈ ਖਰੀਦਦੇ ਆ, 10% ਕੈਸ਼ਬੈਕ ਵੀ ਹੈਗਾ, ਤੁਸੀਂ ਆਸਾਨ ਕਿਸ਼ਤਾਂ ਤੇ ਵੀ ਲੈ ਕੇ ਜਾ ਸਕਦੇ। ਵੱਡੀ ਗੱਲ ਕੀ ਆ, 20-20 ਸਾਲ ਤੱਕ ਦੀ ਵਾਰੰਟੀ ਵੀ ਤੁਹਾਨੂੰ ਇੱਥੋਂ ਮਿਲ ਰਹੀ ਆ। ਡਿਜੀਟਲ ਇਨਵਰਟਰ ਦੇ ਨਾਲ ਤੁਹਾਨੂੰ ਮਿਲ ਜੇ, ਲੇਟੈਸਟ ਚੀਜ਼ਾਂ ਹੈਗੀਆਂ।
ਭਾਜੀ ਡਬਲ ਵਿੰਡੋ ਦੇ ਵਿੱਚ ਵੀ ਸਾਡੇ ਕੋਲ ਹਿਊਜ ਵੈਰਾਈਟੀ ਹੈਗੀ ਆ ਜੀ। ਬ੍ਰਾਂਡ ਵੀ ਆਪਾਂ ਗੱਲ ਕਰੀਏ, LG ਲੈ ਲਓ, Samsung ਲੈ ਲਓ, Whirlpool ਲੈ ਲਓ, ਕੰਪਨੀਆਂ ਸਾਰੀਆਂ ਸਟੈਂਡਰਡ ਦੀਆਂ ਸਾਡੇ ਕੋਲ ਇੱਥੇ ਅਵੇਲੇਬਲ। ਆਹ ਚੀਜ਼ ਦੇਖੋ ਨਹੀਂ ਤਾਂ ਨਵੀਂ ਆਈ ਹੈ ਭਾਜੀ, ਇਹ ਹੈਗੀ 3 ਡੋਰ ਫਰਿੱਜ ਆ ਭਾਜੀ। ਇਹਦੇ ਵਿੱਚ ਜੇ ਤੁਸੀਂ ਆਪਣਾ ਕੋਈ ਸਮਾਨ ਯੂਜ਼ ਕਰਨਾ ਤਾਂ ਸੈਂਟਰ ਵਾਲਾ ਦਰਵਾਜ਼ਾ ਖੋਲ ਲਓ, ਬਰਫ਼ ਤੁਹਾਨੂੰ ਚਾਹੀਦੀ ਹੈ ਤਾਂ ਆਹ ਅਲੱਗ ਖਾਨਾ ਖੋਲ ਲਓ, ਅਗਰ ਜਿੱਦਾਂ ਸਾਨੂੰ ਫਰੂਟ ਵਗੈਰਾ ਜਾਂ ਸਬਜ਼ੀ ਵਗੈਰਾ ਲੈਣੀ ਆ, ਉਹ ਸਾਨੂੰ ਅਲੱਗ ਪੂਰੀ ਫਰਿੱਜ ਖੋਲ੍ਹਣ ਦੀ ਲੋੜ ਨਹੀਂ ਹੈਗੀ, ਬਾਹਰੋਂ ਤੁਸੀਂ ਇਹਨੂੰ ਜਿਹੜਾ ਹੈਗਾ ਯੂਜ਼ ਕਰ ਸਕਦੇ ਆ ਜੀ, ਉਹ ਤੁਸੀਂ ਡੋਰ ਯੂਜ਼ ਕਰ ਸਕਦੇ ਆ ਭਾਜੀ।
ਜਿਹੜੀ ਚੀਜ਼ ਚਾਹੀਦੀ ਉਹ ਤੁਸੀਂ ਉਹ ਕਰ ਸਕਦੇ ਹੋ ਜੀ। ਆਹ ਵੀ ਤੁਸੀਂ ਦੇਖ ਲਓ, ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣੇ ਆ। ਹੁਣ ਤੁਹਾਨੂੰ ਵੱਡੇ ਸਾਈਜ਼ ਵੀ ਦਿਖਾ ਦਿੰਦੇ ਆ। ਆਹ ਦੇਖੋ, ਬਹੁਤ ਵੱਡੇ ਸਾਈਜ਼ ਇਹਦੇ ਵਿੱਚ ਵੀ ਮਿਲ ਜਾਣੇ ਹੈਗੇ ਆ। ਜੀ ਜੀ
ਇਹ ਭਾਜੀ ਜਿੱਦਾਂ ਕਈ ਲੋਕਾਂ ਨੂੰ ਹੁੰਦਾ ਵੀ ਅਸੀਂ ਵੱਡਾ ਫਰਿੱਜ ਲੈਣਾ ਵਾ, ਉਹਦੀ ਕਿਤੇ ਬਿਜਲੀ ਜ਼ਿਆਦਾ ਤਾਂ ਨਹੀਂ ਖਪਤ ਕਰਦੀ ਜੀ। ਇਹਦੇ ਵਿੱਚ ਕੰਪਨੀ ਨੇ ਰਿਟਨ ਰੂਪ ਦਿੱਤਾ ਹੋਇਆ ਵੀ ਇਹ 10% ਜਿਹੜੀ ਹੈਗੀ ਆ ਆਮ ਫਰਿੱਜਾਂ ਨਾਲੋਂ ਇਹਦੀ ਸੇਵਿੰਗ ਆ, ਮਤਲਬ ਲਾਈਟ ਘੱਟ ਖਾਂਦੀ ਆ ਭਾਜੀ।
ਜੀ
ਜਿਹੜਾ ਇਹ ਵਾਲਾ ਫਰਿੱਜ ਹੈ, ਇਹਦੇ ਉੱਤੇ ਪੂਰਾ ਗਲਾਸ ਲੱਗਾ ਹੋਇਆ ਵਾ। ਇੱਕ ਤਾਂ ਤੁਹਾਡੇ ਕਿਚਨ ਨੂੰ ਜਿਹੜਾ ਹੈਗਾ ਬੜਾ ਰੱਖਿਆ ਹੋਇਆ ਤਾਂ ਸੋਹਣਾ ਲੱਗੂਗਾ ਜੀ, ਔਰ ਅੰਦਰੋਂ ਵੀ ਜੇ ਤੁਸੀਂ ਇੰਟੀਰੀਅਰ ਵਗੈਰਾ ਦੇਖੋਗੇ ਤਾਂ ਇਹਦਾ ਅੰਦਰੋਂ ਫਰਿੱਜ ਬਹੁਤ ਸੋਹਣਾ ਹੈਗਾ ਭਾਜੀ।
ਜੀ
ਇਹ ਵਾਲਾ ਸਾਈਜ਼ ਖੁੱਲਾ ਡੁੱਲਾ ਹੈ ਜੀ।
ਜੀ। ਤੇ ਇਹਦੇ ਵਿੱਚ ਲਿਖਿਆ ਆ ਵੀ,
ਫਿਰ ਇਹਦੇ ਵਿੱਚ ਇੱਕ ਹੋਰ ਵੀ ਆਪਾਂ ਫਾਇਦਾ ਕਰਾਂਗੇ, ਜਿਹੜਾ ਵੀ ਕੋਈ ਸਾਈਡ ਬਾਈ ਸਾਈਡ ਸਾਡੇ ਕੋਲੋਂ ਫਰਿੱਜ ਕੋਈ ਖਰੀਦਦਾ ਹੈਗਾ ਜੀ, ਉਹਨੂੰ ਅਸੀਂ ਇਹਦਾ ਹੈਗਾ ਆਹ ਵਾਲਾ ਫਰਿੱਜ ਜਿਹੜਾ ਹੈਗਾ ਨਾਲ ਬਿਲਕੁਲ ਫ੍ਰੀ ਦਵਾਂਗੇ ਭਾਜੀ।
ਹਾਂਜੀ, ਅੱਛਾ, ਇਹ ਫ੍ਰੀ ਆ।
ਇਹ ਫ੍ਰੀ ਹੈ ਭਾਜੀ।
ਇੱਕ ਹੋਰ ਤੁਹਾਨੂੰ ਬਹੁਤ ਵੱਡੀ ਆਫਰ ਦੇ ਦਿੱਤੀ ਆ, ਤੁਸੀਂ ਇੱਥੋਂ ਇੱਕ ਫਰਿੱਜ ਲੈਣੀ ਆ, ਦੂਜੀ ਫਰਿੱਜ ਤੁਹਾਨੂੰ ਬਿਲਕੁਲ ਫ੍ਰੀ ਮਿਲ ਜਾਣੀ ਆ। ਮਤਲਬ ਸਾਈਡ ਬਾਈ ਸਾਈਡ ਦੀ ਕੋਈ ਵੀ ਮਾਡਲ ਇਹਨਾਂ ਵਿੱਚੋਂ ਤੁਸੀਂ ਲੈ ਲਓ, ਉਹਦੇ ਨਾਲ ਆਹ ਫਰਿੱਜ ਤੁਹਾਨੂੰ ਬਿਲਕੁਲ ਫ੍ਰੀ ਮਿਲਣੀ ਆ। ਮਤਲਬ ਲੈਣ ਤੁਸੀਂ ਇੱਕ ਪੀਸ ਹੋਣਾ, ਮਿਲਣੀ ਤੁਹਾਨੂੰ ਦੋ ਫਰਿੱਜਾਂ ਆ।
ਇਹਦੇ ਵਿੱਚ ਦੇਖੋ ਭਾਜੀ, ਕੈਸ਼ਬੈਕ ਦੇ ਵਿੱਚ ਕੀ ਹੈਗਾ ਆਪਸ਼ਨ। ਤੁਹਾਡੇ ਕੋਲ ਕਿਸੇ ਵੀ ਬੈਂਕ ਦਾ ਕ੍ਰੈਡਿਟ ਕਾਰਡ ਹੈਗਾ, ਉਹਦੇ ਵਿੱਚ ਤੁਹਾਨੂੰ 15% ਕੈਸ਼ਬੈਕ ਮਿਲਣੀ ਹੈ ਜੀ। ਜਿੰਨੀ ਵੀ ਮਰਜ਼ੀ ਅਮਾਉਂਟ ਹੋਵੇ, ਉਹ 'ਚ 15% ਤੁਹਾਡੇ ਖਾਤੇ 'ਚ ਪੈਸੇ ਵਾਪਸ ਆ ਜਾਣੇ ਆ।
ਹੁਣ ਤੁਸੀਂ LED ਵੀ ਲੈਣੀ ਹੋਣੀ ਆ, ਭਾਵੇਂ ਤੁਸੀਂ 32 ਇੰਚ ਲੈਣੀ ਆ, 43 ਲੈਣੀ ਆ, 50 ਲੈਣੀ ਆ, 55 ਲੈਣੀ ਆ, 75, ਸਾਰੇ ਮਾਡਲ ਮਿਲ ਜਾਣੇ ਆ
ਭਾਜੀ 32 ਇੰਚ ਦੀ ਜਿਹੜੀ LED ਹੈਗੀ ਨਾ ਆਪਣੇ ਕੋਲ ਸਟਾਰਟਿੰਗ ਜਿਹੜੀ ਹੈਗੀ ਆ 6490 ਰੁਪਏ ਦੀ 32 ਇੰਚ ਦੀ LED ਆਪਣੇ ਕੋਲ ਸਟਾਰਟ ਹੈ ਜੀ, ਸਿਰਫ 6490 ਰੁਪਏ ਦੀ।
ਸਿਰਫ 6490 ਤੋਂ।
ਤਾਂ 6490 ਰੁਪਏ ਕੱਲੀ ਨਹੀਂ ਭਾਜੀ, 6490 ਰੁਪਏ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਹਰ ਕਸਟਮਰ ਨੂੰ ਅਲਟਰਾ 2.09 ਜਿਹੜੀ ਇਹ ਸਮਾਰਟ ਵਾਚ ਆ, ਇਹ ਨਾਲ ਫ੍ਰੀ ਵੀ ਦੇਵਾਂਗੇ ਨਾਲ।
ਭਾਜੀ ਆਹ ਕੀ ਚੀਜ਼ ਆ? ਇਹ ਤਾਂ ਮੈਂ ਅੱਜ ਫਸਟ ਟਾਈਮ ਦੇਖ ਰਿਹਾ ਵੀ ਇਹਦਾ ਫਰੇਮ ਬੜਾ ਸੋਹਣਾ ਲੱਗਾ, ਵੁਡਨ ਦੇ ਵਿੱਚ ਆਇਆ।
ਇਹ ਭਾਜੀ ਜਿਹੜਾ ਹੈਗਾ ਵਾ, ਇਹ ਐਕਚੁਅਲੀ ਸੈਮਸੰਗ ਕੰਪਨੀ ਦਾ, ਇਹਨੂੰ ਫਰੇਮ ਟੀਵੀ ਕਹਿੰਦੇ ਆ ਭਾਜੀ।
ਓਕੇ
ਇਹਦਾ ਮਤਲਬ ਕੀ ਹੈਗਾ, ਜੇ ਤਾਂ ਤੁਸੀਂ ਇਹਨੂੰ ਜਦੋਂ ਤੁਸੀਂ ਔਨ ਕਰਦੇ ਆ ਜੀ, ਇਹ ਤਾਂ ਤੁਸੀਂ ਜੋ LED ਦਾ ਕੰਮ ਇਹਦੇ ਵਿੱਚ ਆਪਾਂ ਫੋਟੋ ਵਗੈਰਾ, LED ਵਗੈਰਾ, ਮੈਚ ਵਗੈਰਾ ਦੇਖਣੇ ਉਹ ਦੇਖ ਸਕਦੇ ਆ ਜੀ।
ਜੀ, ਹਾਂਜੀ,
ਅਗਰ ਤੁਸੀਂ LED ਨੂੰ ਬੰਦ ਕਰ ਦਿੰਦੇ ਆ ਤੇ ਇਹ ਤੁਹਾਡੇ ਘਰ ਦੇ ਵਿੱਚ ਜਿੱਦਾਂ ਫਰੇਮ ਟੰਗਿਆ ਹੁੰਦਾ ਨਾ ਭਾਜੀ, ਇਹ ਫਰੇਮ ਦਾ ਕੰਮ ਦਿੰਦੀ ਹੈ ਜੀ।
ਹੂੰ ਹੂੰ ਅੱਛਾ, ਭਾਵੇਂ ਆਪਣੀ ਫੋਟੋ ਲਾ ਲਓ, ਭਾਵੇਂ ਸੀਨਰੀ ਲਾ ਲਓ, ਜੋ ਮਰਜ਼ੀ ਲਾ ਲਓ।
ਤੁਸੀਂ ਆਪਣੀਆਂ ਨਿਆਣੇ ਬੱਚਿਆਂ ਦੀਆਂ ਫੋਟੋਆਂ ਇਹਦੇ ਵਿੱਚ ਲਾ ਕੇ ਐਜ਼ ਅ ਫਰੇਮ ਦੇ ਤੌਰ ਤੇ ਇਹਨੂੰ ਯੂਜ਼ ਕਰ ਸਕਦੇ ਆ। ਇਹ ਟੀਵੀ ਦਾ ਟੀਵੀ ਆ, ਫਰੇਮ ਦਾ ਫਰੇਮ ਹੋਣਾ ਭਾਜੀ। ਇਹ ਹੈਗੀ 75 ਇੰਚ ਦੀ ਆ ਭਾਜੀ, ਫੁੱਲ ਸਮਾਰਟ ਆ, ਔਰ ਇਹਦੇ ਵਿੱਚ ਥੱਲੇ ਜਿੰਨੀਆਂ ਵੀ ਐਪਲੀਕੇਸ਼ਨਸ ਹੈਗੀਆਂ ਸਾਰੀਆਂ ਇਹਦੇ ਵਿੱਚ ਰਨ ਹੁੰਦੀਆਂ ਭਾਜੀ।
ਅੱਛਾ, ਓਕੇ,
ਔਰ ਮੇਨ ਖਾਸੀਅਤ ਇਹਨਾਂ ਦੇ ਵਿੱਚ ਕੀ ਹੈ, ਜੇ ਤੁਸੀਂ ਇਹਨੂੰ ਡਿਸ਼ ਜਾਂ ਕੇਬਲ ਨਹੀਂ ਵੀ ਲਾਉਣੀ, ਸਿੰਪਲੀ ਇਹਨੂੰ ਵਾਈਫਾਈ ਨਾਲ ਅਟੈਚ ਕਰ ਦਿਓ, ਇਹਦੇ ਵਿੱਚ 100 ਤੋਂ ਉੱਪਰ ਚੈਨਲ ਇਹਦੇ ਵਿੱਚ ਹੀ ਚੱਲਦਾ ਭਾਜੀ।
ਹਾਂ, ਪਰ ਇਹ ਤਾਂ ਭਾਜੀ ਬਹੁਤ ਮਹਿੰਗੀ ਹੋਣੀ, ਲੱਖ ਸਵਾ ਲੱਖ ਤੋਂ ਘੱਟ ਹੋਣੀ ਨਹੀਂ।
ਉਹ ਇਹ ਮਹਾਰਾਜ ਆਪਣਾ ਵਹਿਮ ਹੀ ਆ, ਲੱਖ ਸਵਾ ਲੱਖ ਜਦੋਂ ਸੀਗਾ ਸੀਗਾ, ਪਰ ਹੁਣ ਅਸੀਂ ਦੀਵਾਲੀ ਆਫਰ ਦੇ ਵਿੱਚ ਇਹੀ ਤੁਹਾਨੂੰ 75 ਇੰਚ ਦੀ LED 75,000 ਰੁਪਏ ਦੇ ਵਿੱਚ ਦਵਾਂਗੇ।
ਬਾਈ ਸਾਊਂਡ ਬਾਰ ਚ ਕਿੰਨੀ ਕਲੈਕਸ਼ਨ ਹੈਗੀ ਆ?
ਭਾਜੀ ਸਾਊਂਡ ਦੇ ਬਾਰੇ ਤੁਸੀਂ ਦੇਖੋ ਜਾਂ ਕੈਮਰਾ ਮਾਰ ਕੇ ਦੇਖੋ ਜੀ, ਹਰ ਤਰ੍ਹਾਂ ਦੇ ਮਾਡਲ ਸਾਡੇ ਕੋਲ ਅਵੇਲੇਬਲ ਆ, ਚਾਹੇ ਛੋਟਾ ਮਾਡਲ ਲੈ ਲਓ ਚਾਹੇ ਵੱਡਾ ਲੈ ਲਓ। ਆ ਡੀਜੇ ਸਾਊਂਡ ਸਿਸਟਮ ਜਿਹੜੇ ਚੱਲ ਰਹੇ ਅੱਜ ਕੱਲ੍ਹ, ਜਿੱਦਾਂ ਦਾ ਮਰਜ਼ੀ ਸਾਡੇ ਕੋਲ ਲੈ ਲਓ, ਸਾਰੀ ਹਰ ਤਰ੍ਹਾਂ ਦੀ ਵੈਰਾਈਟੀ ਸਾਊਂਡ ਬਾਰ ਦੇ ਵਿੱਚ ਵੀ ਮਿਲੂਗੀ ਭਾਜੀ।
ਮੈਨੂੰ ਇਹ ਦੱਸੋ ਵੀ ਇਹਦੇ ਵਿੱਚ USB ਜਾਂ ਕਿੱਦਾਂ?
ਸਾਰਾ ਕੁਝ ਹੈ ਭਾਜੀ, ਚਾਹੇ ਇਹਨੂੰ USB ਨਾਲ ਕਨੈਕਟ ਕਰ ਲਓ, ਚਾਹੇ ਮੈਮਰੀ ਕਾਰਡ ਪਾ ਲਓ, ਚਾਹੇ ਬਲੂਟੁੱਥ ਨਾਲ ਅਟੈਚ ਕਰ ਲਓ, ਚਾਹੇ ਆਪਣੀ ਤੁਸੀਂ LED ਨਾਲ ਅਟੈਚ ਕਰ ਲਓ, ਹਰ ਚੀਜ਼ ਨਾਲ ਅਟੈਚ। ਭਾਜੀ ਇੱਦਾਂ ਡੀਪ ਫਰੀਜ਼ਰ ਹੋ, ਜਿੱਦਾਂ ਕਿਸੇ ਭਰਾਵਾਂ ਨੇ ਦੁਕਾਨਾਂ ਦੇ ਵਿੱਚ ਆਪਣੇ ਕੋਲਡ ਡਰਿੰਕਸ ਵਗੈਰਾ ਰੱਖਣੀਆਂ ਹੈਗੀਆਂ ਜਾਂ ਆਈਸਕ੍ਰੀਮ ਰੱਖਣੀ ਹੈ, ਤਾਂ ਸਾਡੇ ਕੋਲ ਉਹ ਵੀ ਵੈਰਾਈਟੀ ਸਾਰੀ ਅਵੇਲੇਬਲ ਹੈ। ਸਾਈਜ਼ ਇਹਦੇ ਵਿੱਚ 500 ਲੀਟਰ ਵੀ ਹੈਗਾ, 300 ਵੀ ਹੈਗਾ, 200 ਲੀਟਰ ਵੀ ਹੈਗਾ। ਜਿਹਦੀ ਜਿੰਨੀ ਰਿਕੁਆਇਰਮੈਂਟ ਆ, ਉਸ ਸਾਈਜ਼ ਦੇ ਵਿੱਚ ਸਾਡੇ ਕੋਲੋਂ ਇਹ ਰੈਫਰੀਜਰੇਟਰ ਲੈ ਸਕਦਾ ਹੈ।
ਇਹਨੇ ਕੋਕ ਫੈਂਟਾ ਹੀ ਰੱਖਿਆ ਹੁੰਦਾ।
ਹਾਂਜੀ ਭਾਜੀ, ਇਹ ਜਿੱਦਾਂ ਕਈ ਵਾਰ ਹੁੰਦਾ ਨਾ ਵੀ ਕੰਪਨੀ ਵਾਲੇ ਹੀ ਦਿੰਦੇ ਆ, ਇਹਦੇ ਵਿੱਚ ਕੀ ਹੈਗਾ, ਅਗਰ ਜਿੱਦਾਂ ਸਾਡੇ ਕੋਲ ਤੁਸੀਂ ਆ ਕੰਪਨੀ ਦਾ ਫਰਿੱਜ ਲੈ ਜਾਓ, ਇਹਦੇ ਵਿੱਚ ਕੋਈ ਬੰਦਿਸ਼ ਨਹੀਂ ਆਉਣੀ ਵੀ ਤੁਸੀਂ ਇਹਦੇ ਵਿੱਚ ਇਕੱਲਾ ਕੋਕ ਹੀ ਰੱਖਣਾ ਜਾਂ ਇਕੱਲੀ ਪੈਪਸੀ ਰੱਖਣੀ ਆ।
ਹਾਂਜੀ,
ਦੁਕਾਨਦਾਰ ਭਾਈ ਆਪਣੇ ਪੈਸੇ ਖਰਚ ਕੇ ਆਪਣਾ ਫਰਿੱਜ ਘਰ ਲੈ ਜਾਵੇ ਜੀ, ਜਿਹੜਾ ਮਰਜ਼ੀ ਜਿੱਦਾਂ ਦਾ ਮਰਜ਼ੀ ਸਮਾਨ ਰੱਖੇ ਜੀ। ਸਾਈਜ਼ ਇਹਦੇ ਵਿੱਚ ਵੀ ਸਾਰੇ ਅਵੇਲੇਬਲ ਹੈ ਭਾਜੀ।
ਦੇਖੋ ਇਹ ਵੱਡੇ ਬ੍ਰਾਂਡ ਆ, ਵੋਲਟਸ ਦਾ ਬ੍ਰਾਂਡ ਹੈਗਾ ਆ, ਬਲੂ ਸਟਾਰ ਹੈਗਾ, ਸਾਈਜ਼ ਛੋਟਾ ਵੀ ਹੈਗਾ, ਸਾਈਜ਼ ਸਾਡੇ ਕੋਲ ਵੱਡਾ ਵੀ ਹੈਗਾ। ਪਲਾਸਟਿਕ ਦੇ ਕੂਲਰ ਲੈਣੇ ਆ, ਚਾਹੇ ਤੁਸੀਂ ਲੋਹੇ ਦੇ ਲੈਣੇ ਆ, ਇਹਦੇ ਵਿੱਚ ਵੀ ਬਹੁਤ ਸਾਰੀ ਟੈਕਨੀਕ ਐਡਵਾਂਸ ਹੋ ਚੁੱਕੀ ਆ, ਬ੍ਰਾਂਡ ਬਹੁਤ ਹੈ, ਮਤਲਬ ਕੂਲਰ ਦੇ ਵਿੱਚ ਵੀ ਕਲੈਕਸ਼ਨ ਹੈਗੀ ਆ। ਸੋ ਸਾਡੇ ਕੋਲ ਮਾਈਕ੍ਰੋਵੇਵ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ, ਸਾਈਜ਼ ਸਾਰੇ ਆ, ਚਾਹੇ ਬ੍ਰਾਂਡ ਦੇਖੋ ਵੋਲਟਸ ਵੇਕੋ ਲੈਣਾ ਹੈਗਾ ਤੁਸੀਂ, IFB ਲੈਣਾ, ਵਰਲਪੂਲ ਲੈਣਾ, ਸੈਮਸੰਗ ਲੈਣਾ, LG ਲੈਣਾ, ਚਾਹੇ ਮੋਨਾਜੀ ਲੈਣਾ, ਇਹਦੇ ਵਿੱਚ ਵੀ ਤੁਹਾਨੂੰ ਹਰ ਇੱਕ ਚੀਜ਼ ਮਿਲ ਜਾਣੀ ਹੈ। ਸਾਈਜ਼ ਵੱਖੋ ਵੱਖਰੇ, ਮਾਈਕ੍ਰੋਵੇਵ ਵੀ ਹੈਗਾ, OTG ਵੀ ਹੈਗਾ, ਮਤਲਬ ਸਾਰੀ ਚੀਜ਼ ਤੁਹਾਨੂੰ ਇਹਦੇ ਵਿੱਚ ਬੈਸਟ ਦੇ ਦੇਣੀ ਹੈਗੀ ਆ। ਕਿੱਥੋਂ ਕਿੱਥੋਂ ਕਿਸ਼ਤਾਂ ਹੋ ਸਕਦੀ, ਕਿੰਨੇ ਕਿਲੋਮੀਟਰ ਦਾ ਦਾਇਰਾ ਹੈ ਕੋਈ?
ਭਾਜੀ ਸਾਡੇ ਕੋਲੋਂ ਕਿਸ਼ਤਾਂ ਦੇ ਵਿੱਚ ਬਜਾਜ ਫਾਈਨੈਂਸ ਦੀ ਸਾਡੇ ਕੋਲ ਇੱਥੇ ਮੇਨ ਹੈਗਾ ਜੀ। ਇਹਦੇ ਵਿੱਚ ਕਸਟਮਰ ਕਿਤੋਂ ਵੀ ਆਵੇ ਜੀ, ਭਾਵੇਂ ਹਰਿਆਣਾ ਸਟੇਟ ਤੋਂ ਆਵੇ, ਭਾਵੇਂ ਪੰਜਾਬ ਸਟੇਟ ਤੋਂ, ਕਿਤੋਂ ਵੀ ਆਵੇ ਤੇ ਆਪਣਾ ਆਧਾਰ ਕਾਰਡ, ਪੈਨ ਕਾਰਡ ਲਿਆਵੇ ਤਾਂ ਹਰ ਆਪਾਂ ਸਟੇਟ ਦਾ ਜਿਹੜਾ ਹੈਗਾ ਫਾਈਨੈਂਸ ਇੱਥੇ ਕਰਦੇ ਹਾਂ ਜੀ।
ਚਾਹੇ ਤੁਸੀਂ ਟੀਵੀ ਲੈਣੇ ਆ, ਫਰਿੱਜ ਲੈਣੀ ਆ, ਵਾਸ਼ਿੰਗ ਮਸ਼ੀਨ ਲੈਣੇ ਆ, ਸੋਫੇ ਲੈਣੇ ਆ, ਅਲਮਾਰੀ ਲੈਣੀ ਆ, Bed ਲੈਣੀ ਆ, ਪੁਰਾਣਾ ਸਮਾਨ ਜਿੰਨਾ ਹੈਗਾ ਸਾਰਾ ਚੱਕ ਲਿਆ ਸਾਡੇ ਕੋਲ, ਪੁਰਾਣਾ ਸਮਾਨ ਦੀ ਵਧੀਆ ਵੈਲਿਊ ਪਾਵਾਂਗੇ, ਨਵਾਂ ਤੁਸੀਂ ਲੈ ਜਾਓ। ਆਸਾਨ ਕਿਸ਼ਤਾਂ ਦੀ ਵੀ ਸੁਵਿਧਾ ਹੈਗੀ ਆ, ਤੁਸੀਂ ਜਿੱਥੋਂ ਮਰਜ਼ੀ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਚੋਂ ਆ ਜਾਓ, ਇੱਥੇ ਤੁਹਾਨੂੰ ਦਵਾਂਗੇ ਬੈਸਟ ਚੀਜ਼। ਕੀ ਆ, ਰੇਟ ਘੱਟ, ਕੁਆਲਿਟੀ ਵਧੀਆ। ਕਿੱਦਾਂ ਸ਼ੀਸ਼ੇ ਵਾਂਗੂ ਚਮਕਦੀ ਤੁਹਾਨੂੰ ਦਿਖਾਉਣੇ ਆ। ਦੇਖੋ ਕ੍ਰਿਸਟਲ ਆ, 4K ultra HD ਹੈਗੀ ਆ। ਬਈ ਇਹਦੇ ਬਾਰੇ ਵੀ ਦੱਸੋ ਥੋੜਾ ਜਿਹਾ।
ਭਾਜੀ ਇਹ ਵੀ ਜਿਹੜਾ ਹੈਗਾ ਸੈਮਸੰਗ ਕੰਪਨੀ ਦੇ ਵਿੱਚ ਮਾਡਲ ਆ ਜਾਣਾ ਜੀ, 75 ਇੰਚ ਆ ਇਹ, ਬਿਲਕੁਲ ਜਿੰਨਾ ਕੁ ਆਪਣੀ ਮੋਬਾਈਲ ਦੀ ਮੋਟਾਈ ਹੁੰਦੀ ਹੈ ਨਾ, ਮੋਬਾਈਲ ਜਿੰਨੀ ਪਤਲੀ ਹੈਗੀ ਹੈ ਜੀ ਇਹ। ਤੇ ਮੇਨ ਤੁਸੀਂ ਇਹਦੀ ਕਲੈਰਿਟੀ ਚੱਲਦੀ ਦੇਖੋ ਤਾਂ ਕਲੈਰਿਟੀ ਵੀ ਬੜੀ ਜ਼ਬਰਦਸਤ ਆ। ਵਾਰੰਟੀ ਜਿਹੜੀ ਹੈਗੀ ਆ ਇਹਦੀ ਵੀ 3 ਸਾਲ ਦੀ ਹੈ ਜੀ।
ਦੇਖੋ ਇੱਥੇ ਆਉਣ ਦਾ ਫਾਇਦਾ ਕੀ ਆ, ਸਿਰਫ ਸਾਡੇ ਕੋਲ ਛੋਟੀਆਂ LED ਨਹੀਂ ਹੈਗੀਆਂ 32, 40, 42, 43, ਸਾਡੇ ਕੋਲ 75 ਇੰਚ ਦੀਆਂ ਵੀ ਹੈਗੀਆਂ, ਸਾਡੇ ਕੋਲ ਫੁੱਲ HD ਵੀ ਹੈਗੀਆਂ, ਅਲਟਰਾ HD ਵੀ ਹੈਗੀਆਂ। ਮਤਲਬ ਜਿੱਦਾਂ ਹੀ ਤੁਹਾਡੀ ਚੋਇਸ ਆ ਤੁਸੀਂ ਚੈੱਕ ਕਰ ਲਓ, ਉਹੋ ਜਿਹੀਆਂ ਤੁਹਾਨੂੰ ਚੀਜ਼ਾਂ ਦੇ ਦੇਣੀਆਂ।
ਤਾਂ ਇਹ 3500 ਤੋਂ 4000 ਰੁਪਏ ਦੇ ਵਿੱਚ ਵਾਟਰ ਫਿਲਟਰ ਦੀ ਸਟਾਰਟਿੰਗ ਹੈਗੀ ਹੈ ਜੀ। ਬਾਕੀ ਵੈਰਾਈਟੀ ਦੇ ਹਿਸਾਬ ਨਾਲ ਰੇਂਜ ਦਾ ਮਤਲਬ ਕੋਈ ਚੱਕਰ ਨਹੀਂ ਹੈਗਾ, ਜਿੱਦਾਂ ਦਾ ਮਰਜ਼ੀ ਤੁਸੀਂ ਲਓ, ਹਰ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲ ਆਰਓ ਦੇ ਵਿੱਚ ਵੀ ਅਵੇਲੇਬਲ ਹੈ ਭਾਜੀ।
ਤੁਸੀਂ ਮਾਡਰਨ ਕਿਚਨ ਬਣਾ ਦਿੰਦੇ ਆ ਨਾ, ਪਰ ਕਿਚਨ ਦੇ ਵਿੱਚ ਚਿਮਨੀ ਲਾਉਣੀ ਵੀ ਬਹੁਤ ਜ਼ਰੂਰੀ ਆ। ਜੇ ਹੁਣ ਤੁਸੀਂ ਦੇਖੋ ਆ ਨੌਨ ਟੱਚ, ਇਹਨੂੰ ਤੁਸੀਂ ਹੱਥ ਨਹੀਂ ਲਾਉਣਾ, ਤੁਸੀਂ ਇਹਨੂੰ ਆ ਦੇਖੋ ਔਨ ਆਫ ਕਰਨਾ, ਸਪੀਡ ਤੇਜ਼ ਕਰਨੀ ਆ, ਸਲੋ ਕਰਨੀ ਆ, ਦੇਖੋ ਇਦਾਂ ਦੇ ਫੀਚਰ ਵਾਲੀਆਂ ਤੁਹਾਨੂੰ ਮਿਲ ਜਾਣੀਆਂ। ਬ੍ਰਾਂਡ ਲਿਪੋਰਾ ਬਹੁਤ ਵੱਡਾ ਬ੍ਰਾਂਡ ਆ, ਸਾਈਜ਼ ਜਿੱਦਾਂ ਦਾ ਮਰਜ਼ੀ ਲੈ ਜਾਓ, ISC ਮਾਰਕਾ ਹੈਗਾ। ਇਹਦੇ ਵੀ ਪ੍ਰਾਈਸ ਤੁਹਾਨੂੰ ਬੜੇ ਹੈਰਾਨ ਕਰਨ ਵਾਲੇ ਅਸੀਂ ਦੇ ਦੇਣੇ ਹੈਗੇ ਆ। ਚਿਮਨੀਆਂ ਤੋਂ ਇਲਾਵਾ ਤੁਸੀਂ ਗੈਸ ਚੁੱਲ੍ਹੇ ਲੈਣੇ ਆ, ਦੇਖੋ ਚਾਹੇ ਤੁਸੀਂ 3 ਬਰਨਰ ਵਾਲਾ ਲੈਣਾ, ਤੁਸੀਂ 2 ਵਾਲਾ ਲੈਣਾ, ਤੁਸੀਂ 4 ਬਰਨਰ ਵਾਲਾ, ਤੁਸੀਂ ਉਹ ਵੀ ਲੈ ਕੇ ਜਾ ਸਕਦੇ ਆ।
ਹੈਗੀ ਡਿਸ਼ ਵਾਸ਼ਰ, ਭਾਂਡੇ ਸਾਫ਼ ਕਰਨ ਵਾਸਤੇ, ਭਾਂਡੇ ਧੋਣ ਵਾਸਤੇ ਮਸ਼ੀਨ ਹੈਗੀ ਹੈ ਜੀ। ਤੁਸੀਂ ਆਪਣੇ ਨਾਰਮਲ ਬਰਤਨ ਇਹਦੇ ਵਿੱਚ ਰੱਖ ਦੇਣੇ ਆ ਜੀ, ਬਾਕੀ ਇਹ ਫੁੱਲੀ ਆਟੋਮੈਟਿਕ ਹੈ, ਇਹਨੇ ਆਪੇ ਹੀ ਪਾਣੀ ਲੈ ਕੇ ਤਾਂ ਆਪੇ ਅੰਦਰੋਂ ਭਾਂਡੇ ਜਿਹੜੇ ਹੈਗੇ ਆ ਉਹ ਸਾਫ਼ ਕਰ ਦੇਣੇ ਆ।
ਲਓ ਵੀ, ਫਰਾਟੇ ਪੱਖੇ ਲੈਣੇ ਆ, ਇੱਥੇ ਤੁਹਾਨੂੰ ਇਹ ਵੀ ਮਿਲ ਜਾਣੇ ਆ, ਵੱਖੋ ਵੱਖਰੇ ਮਾਡਲ ਹੈਗੇ ਆ। ਹੁਣ ਆਪਾਂ ਮੂਹਰੇ ਠੰਡ ਆ ਜਾਣੀ ਆ, ਤੱਤੇ ਪਾਣੀ ਨਾਲ ਨਹਾਉਣਾ ਨਹੁਣਾ ਵੀ ਹੋਣਾ ਨਾ। ਹੁਣ ਤੁਸੀਂ ਹੁਣ ਪਾਥੀਆਂ ਤੇ ਪਾਣੀ ਗਰਮ ਕਰਨ ਦੀ ਲੋੜ ਨਹੀਂ, ਜਿਹੜੀਆਂ ਦੇਸੀ ਮਸ਼ੀਨਾਂ ਲੈਣ ਦੀ ਲੋੜ ਨਹੀਂ, ਘਰ 'ਚ ਗੀਜ਼ਰ ਲਵਾ ਲਓ। ਗੀਜ਼ਰ ਸਾਡੇ ਕੋਲ 15 ਲੀਟਰ ਦਾ ਵੀ ਹੈਗਾ, 20 ਵੀ ਹੈਗਾ, 25 ਵੀ ਹੈਗਾ। ਬ੍ਰਾਂਡ ਵੱਖੋ ਵੱਖਰੇ ਆ। ਬ੍ਰਾਂਡ ਸਾਡੇ ਕੋਲ ਇਦਾਂ ਦੇ ਆ ਜਿਹੜੇ ਬਿਜਲੀ ਵੀ ਘੱਟ ਫੂਕਦੇ ਆ। ਬਾਈ ਜੀ, ਬ੍ਰਾਂਡ ਬਹੁਤ ਵੱਡਾ ਲਿਵਗਾਰਡ ਆ ਨਾ, ਇਹ ਮੈਨੂੰ ਬੈਟਰੀਆਂ ਦੇ ਵਿੱਚ ਦੱਸੋ ਵੀ ਕੀ ਤੁਸੀਂ ਡੀਲ ਦੇ ਰਹੇ ਹੋ, ਕੀ ਆਫਰ ਹੈਗੀ ਆ?
ਹਾਂਜੀ ਭਾਜੀ। ਜੇ ਭਾਜੀ ਇਨਵਰਟਰ ਬੈਟਰੀ ਦੇ ਵਿੱਚ ਆਪਾਂ ਗੱਲ ਕਰੀਏ ਤੇ ਇਸ ਟਾਈਮ ਲਿਵਗਾਰਡ ਜਿਹੜਾ ਬ੍ਰਾਂਡ ਹੈਗਾ, ਇਨਵਰਟਰ ਬੈਟਰੀ ਦੇ ਵਿੱਚ ਨੰਬਰ 1 ਬ੍ਰਾਂਡ ਆ। ਔਰ ਉਹਦੇ ਵਿੱਚ ਵੀ ਜਿਹੜੀ ਆਪਾਂ ਆਫਰ ਦੇ ਰਹੇ ਆ, ਕੋਈ ਵੀ ਕਸਟਮਰ ਆਪਣੀ ਪੁਰਾਣੀ ਬੈਟਰੀ ਲਿਆਵੇ, ਅਸੀਂ ਉਹਦੇ ਬਦਲੇ ਜਿਹੜਾ ਹੈਗਾ ਲਿਵਗਾਰਡ ਕੰਪਨੀ ਦਾ 160 ਐਂਪੀਅਰ ਦਾ 7500 ਰੁਪਈਆ ਆਪਾਂ ਨਾਲ ਲੈਣਾ ਜੀ।
ਹਾਂਜੀ ਜੀ।
ਨਵੀਂ ਬੈਟਰੀ ਕਸਟਮਰ ਨੂੰ ਡੱਬਾ ਬੰਦ ਪੀਸ ਦੇ ਦੇਣੀ ਆ ਤਾਂ ਪੁਰਾਣੀ ਉਹਦੇ ਕੋਲ ਲੈ ਲੈਣੀ ਆ ਸਿਰਫ 7500 ਰੁਪਏ ਦੇ ਵਿੱਚ।
ਅੱਛਾ, ਪੁਰਾਣੀ ਲਿਆਓ, ਨਵੀਂ ਲੈ ਜਾਓ, 7500 ਰੁਪਏ ਲੈਣਾ।
7500 ਰੁਪਏ ਨਾਲ 160 ਐਂਪੀਅਰ ਦੀ ਲਿਵਗਾਰਡ ਕੰਪਨੀ ਦੀ। ਬ੍ਰਾਂਡ ਦੇਖੋ ਭਾਜੀ, ਨੰਬਰ 1 ਬ੍ਰਾਂਡ ਹੈ ਜੀ।
ਬਾਕੀ ਜੇ ਕਿਸੇ ਤੋਂ ਵੱਡਾ ਸਾਈਜ਼ ਲੈਣਾ, ਉਹ ਅਵੇਲੇਬਲ ਹੈਗਾ ਆ।
ਉਹ ਜਿੱਦਾਂ ਦੇ ਮਾਡਲ ਦੇ ਹਿਸਾਬ ਨਾਲ ਸਾਡੇ ਕੋਲ ਜਿੰਨੇ ਮਰਜ਼ੀ ਐਂਪੀਅਰ ਲੈ ਲਵੇ, 200 ਐਂਪੀਅਰ ਵੀ ਹੈਗਾ, 230 ਐਂਪੀਅਰ ਵੀ ਹੈਗਾ, ਜਿਹੜਾ ਮਰਜ਼ੀ ਮਾਡਲ ਸਾਡੇ ਕੋਲ ਲੈ ਲਵੇ, ਸਾਰੇ ਮਾਡਲ ਅਵੇਲੇਬਲ ਹੈ ਜੀ। ਏਸੀ ਦੀ ਵੀ ਜਿਹੜੀ ਰੇਂਜ ਆਪਣੇ ਕੋਲ ਹੈਗੀ ਆ, 28,000 ਰੁਪਏ ਤੋਂ ਜਿਹੜਾ ਏਸੀ ਆਪਣੇ ਕੋਲ ਸਟਾਰਟਿੰਗ ਹੈਗਾ ਆ। ਬਾਕੀ ਡਿਪੈਂਡ ਕਰਦਾ ਉਹਦੇ ਬ੍ਰਾਂਡ ਤੇ, ਬ੍ਰਾਂਡ ਦੇ ਹਿਸਾਬ ਨਾਲ ਵੱਖੋ ਵੱਖ ਰੇਟ ਹੈ ਤੇ ਵੱਖੋ ਵੱਖ ਮਾਡਲ ਹੈ ਜੀ। ਅੱਜ ਕੱਲ੍ਹ ਵੈਸੇ ਤਾਂ ਹੁਣ ਮੋਹਰੇ ਸਿਆਲਾਂ ਦੇ ਵਿੱਚ ਆਪਾਂ ਨੂੰ ਲੋੜ ਪੈਂਦੀ ਹੈ ਜੀ। ਇਹ ਹੈਗਾ Samsung company the hot and cold AC ਵੀ ਸਾਡੇ ਕੋਲ ਅਵੇਲੇਬਲ ਹੈ ਭਾਜੀ।
ਹੁਣ ਤੁਸੀਂ ਜੂਸਰ ਮਿਕਸਰ ਵੀ ਲੈਣੇ ਹੋਣੇ ਆ, ਤੁਸੀਂ ਚੋਪਰ ਵੀ ਲੈਣੇ ਹੈਗੇ ਆ, ਤੁਸੀਂ ਜੂਸਰ ਮਿਕਸੀਆਂ ਵੀ ਲੈਣੀਆਂ, ਤੁਸੀਂ ਕੈਟਲ ਵੀ ਲੈਣੀ ਆ ਨਾ, ਤੇ ਨਾਲ ਤੁਸੀਂ ਟੋਸਟਰ ਬਣਾਉਣ ਨੂੰ ਲੈਣਾ ਸਮਾਨ, ਇਹ ਵੀ ਤੁਹਾਨੂੰ ਇੱਥੇ ਸਾਰਾ ਮਿਲ ਜਾਣਾ ਆ। ਹੁਣ ਪੁਰਾਣਾ ਸਮਾਨ ਬਦਲ ਲਓ, ਨਵਾਂ ਤਿਉਹਾਰ ਤੇ ਨਵਾਂ ਸਮਾਨ ਤੁਹਾਡੇ ਘਰ ਆਉਣਾ ਚਾਹੀਦਾ। ਆਹ ਦੇਖੋ ਜੀ, ਸਾਡੇ ਕੋਲ ਬੈੱਡਾਂ ਦੇ ਵਿੱਚ ਇੰਨੀ ਸੋਹਣੀ ਵੈਰਾਈਟੀ ਆ। ਇੱਥੇ ਜਿਹੜਾ ਕੱਪੜਾ ਲੱਗਾ ਉਹ ਵੀ ਟੌਪ ਦਾ, ਲੱਕੜ ਵੀ ਚੰਗੀ ਹੈਗੀ ਆ। ਬੈੱਡਾਂ ਨਾਲ ਸਾਡੇ ਕੋਲ ਗੱਦਿਆਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ। ਚਾਹੇ ਤੁਸੀਂ ਵਨ ਪੀਸ ਲੈ ਲਓ, ਚਾਹੇ ਤੁਸੀਂ ਉਹਦਾ ਜੋੜੀ ਵਾਲੇ ਗੱਦੇ ਲੈ ਲਓ, ਗੱਦਿਆਂ 'ਚ ਵੀ ਹੈਗੀ ਆ। ਹੁਣ ਆਪਾਂ ਜੇ ਗੱਲ ਕਰ ਲਈਏ ਬੈੱਡਾਂ ਦੇ, ਦੇਖੋ ਡਿਜ਼ਾਈਨ ਵੱਖੋ ਵੱਖਰੇ ਆ। ਜਿਹੜੀ ਆ ਅਸੀਂ ਤੁਹਾਨੂੰ ਦਿਖਾ ਰਹੇ ਆ ਨਾ, ਇਹਦੇ ਵਿੱਚ ਦੇਖੋ ਬਹੁਤ ਸੋਹਣਾ ਕੰਟਰਾਸਟ ਬਣਿਆ ਹੋਇਆ ਪਿੰਕ ਐਂਡ ਬਰਾਊਨ the, golden ਪੱਤੀਆਂ ਲੱਗੀਆਂ ਹੋਈਆਂ, ਇਹ ਵੀ ਬਹੁਤ ਸੋਹਣਾ। ਇਸ ਤੋਂ ਇਲਾਵਾ ਤੁਸੀਂ ਲਾਈਟ ਕਲਰ ਲੈਣਾ, ਤੁਸੀਂ ਡਾਰਕ ਲੈਣਾ, ਤੁਸੀਂ ਆਹ ਦੇਖੋ, ਆਹ ਵੀ ਅੱਜ ਕੱਲ੍ਹ ਬੜਾ ਸੋਹਣਾ ਚੱਲਦਾ। ਬਾਈ ਜੀ, ਇਹ ਵੀ ਦੱਸੋ ਕਿਹੜਾ ਕੱਪੜਾ ਲੱਗਾ, ਕੀ ਕੀ ਯੂਜ਼ ਕੀਤਾ?
ਇਹ ਜਿਹੜਾ ਹੈਗਾ ਸਾਰਾ ਸਵੈਡ ਲੈਦਰ 'ਚ ਕੱਪੜਾ ਲੱਗਾ ਹੈ ਭਾਜੀ, 7 ਸੀਟਰ ਆ ਜਾਣਾ। ਇਹਦੇ ਵਿੱਚ ਕੱਪੜਾ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਲਾਣਾ, ਵੈਲਵਟ ਦਾ ਲਾਣਾ, ਕਲਰ ਕੋਈ ਆਪਣੇ ਸਟਾਈਲ ਦਾ ਲਗਾਣਾ, ਉਹ ਲਗਾ ਸਕਦੇ ਆ ਜੀ।
ਬਾਈ ਜੀ, ਜਿਹੜਾ ਆਹ 5 ਸੀਟਰ ਸੋਫਾ ਹੈਗਾ, ਮੈਨੂੰ ਇਹ 5 ਸੀਟਰ ਦੀ ਰੇਂਜ ਦੱਸੋ ਕਿੰਨੇ ਦੀ ਹੈਗੀ?
ਭਾਜੀ, ਉੱਦਾਂ ਤਾਂ ਸੋਫੇ 5 ਸੀਟਰਾਂ ਦੀ ਵੈਰਾਈਟੀ ਬਹੁਤ ਹੈਗੀ ਆ। ਆਪਣੇ ਕੋਲ ਸਟਾਰਟਿੰਗ ਜਿਹੜਾ ਸੋਫਾ 5 ਸੀਟਰ ਹੈਗਾ ਜੀ, ਇਹ 9990 ਰੁਪਏ ਤੋਂ ਸੋਫਾ ਸ਼ੁਰੂ ਹੋ ਜਾਣਾ ਵਾ।
5 ਸੀਟਰ ਸੋਫੇ ਬਹੁਤ ਆ, ਉਹਨਾਂ ਨਾਲ ਟੇਬਲ ਵੀ ਲੱਗੇ ਹੋਏ ਆ, ਉਹਨਾਂ ਦੇ ਰੇਟ ਵੱਖੋ ਵੱਖਰੇ ਆ, ਕੋਈ 15,000, ਕੋਈ 16,000, ਕੋਈ 14,000, ਕੋਈ 13,000। ਪਰ ਜਿਹੜਾ ਆਹ ਸੋਫਾ ਆ, ਇਹਦੇ ਤੇ ਸਪੈਸ਼ਲ ਆਫਰ ਲਾਤੀ ਆ, ਤੁਸੀਂ 9990 ਰੁਪਏ ਦੇ ਵਿੱਚ 5 ਸੀਟਰ ਲੈ ਕੇ ਜਾ ਸਕਦੇ ਆ। ਸੋ ਅਲਮਾਰੀਆਂ ਦੇ ਵਿੱਚ ਵੀ ਦੇਖੋ ਸਾਡੇ ਕੋਲ ਕਿੰਨੀ ਵੈਰਾਈਟੀ ਆ, ਬਹੁਤ ਵੱਡੀ ਵੈਰਾਈਟੀ ਹੈਗੀ ਆ। ਚਾਹੇ ਤੁਸੀਂ ਲੱਕੜ ਦੀਆਂ ਅਲਮਾਰੀਆਂ ਲੈਣੀਆਂ, ਚਾਹੇ ਤੁਸੀਂ ਲੋਹੇ ਦੀਆਂ ਅਲਮਾਰੀਆਂ ਲੈਣੀਆਂ। ਹੁਣ ਤਾਂ ਮੈਂ ਚੀਜ਼ ਦੱਸਦਾ, ਦੇਖੋ ਮਤਲਬ ਜੇ ਲੋਹੇ ਦੀ ਅਲਮਾਰੀ ਆ ਤੇ ਇਹ ਵੀ ਬੜਾ ਮਜ਼ਬੂਤ ਆ, ਇਦਾਂ ਨਹੀਂ ਵੀ ਤੁਸੀਂ ਆਹ ਦੇਖੋ ਹੱਥ ਮਾਰਿਆ ਤੇ ਇਹਦੇ ਵਿੱਚ ਟੋਆ ਪੈ ਗਿਆ ਨਾ ਬਈ, ਇਹ ਵੀ ਬੜੀ ਮਜ਼ਬੂਤ ਹੈਗੀ ਆ।
ਭਾਜੀ ਬਹੁਤ ਹੈਵੀ ਅਲਮਾਰੀ ਆ, ਮੇਰੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਇਹ 'ਚ ਵੀ।
ਜੀ।
ਅਲਮਾਰੀ ਜਿਹੜੀ ਆ ਕੁਆਂਟਲ ਕੁਆਂਟਲ ਤੱਕ ਦੀ ਅਲਮਾਰੀ ਪਈ ਆ। ਚਾਬੀਆਂ ਜਿੱਦਾਂ ਆਮ ਮਰੂਤੀ ਗੱਡੀ ਨੂੰ ਚਾਬੀ ਹੁੰਦੀ, ਹੈਵੀ ਲੌਕ ਲੱਗੇ ਹੋਏ ਆ। ਅਲਮਾਰੀ ਬਹੁਤ ਹੈਵੀ ਹੈ ਜੀ। 5 ਸਾਲ ਦੀ ਇਹਦੀ ਪੇਂਟ ਦੀ ਗਾਰੰਟੀ ਹੈ ਜੀ।
ਜੀ।
ਘਰ ਰਸੋਈ ਵਾਸਤੇ ਭਾਜੀ ਨਵੀਂ ਤਿਆਰ ਕੀਤੀ ਹੈ ਜੀ ਕਰੋਕਰੀ ਅਲਮੀਰਾ ਜੀ। ਇਹਦੇ ਵਿੱਚ ਹਰ ਤਰ੍ਹਾਂ ਦੇ ਭਾਂਡੇ ਜਿੱਦਾਂ ਮਰਜ਼ੀ ਰੱਖੋ,
ਹਾਂਜੀ। ਇਹਦੇ ਵਿੱਚ ਕਲਰ ਤੁਸੀਂ ਚਾਹੇ ਬਲੈਕ ਟੱਚ ਲੈ ਲਓ, ਚਾਹੇ ਬਰਾਊਨ ਟੱਚ ਲੈ ਲਓ।
ਨੈਚੁਰਲ ਵੁਡਨ ਕਲਰ
ਇਹਦੇ ਵਿੱਚ ਦੇਖੋ ਤੁਸੀਂ ਸਫਾਈ ਕਿੰਨੀ ਆ, ਇੱਕ ਚਮਚਾ ਵੀ ਤੁਹਾਨੂੰ ਇਹਦੇ ਵਿੱਚ ਬੂਰੇ ਦਾ ਨਹੀਂ ਮਿਲਣਾ, ਮਤਲਬ ਇੰਨੀ ਕੁ ਸਫਾਈ ਦੇ ਵਿੱਚ ਹੈਗੇ ਆ। ਦੇਖੋ LED panel ਦੇਖੋ ਕਿੰਨਾ ਮਜ਼ਬੂਤ ਆ, ਤੁਸੀਂ ਘਰ ਦੇ ਵਿੱਚ ਮਿਸਤਰੀ ਵੀ ਲਾ ਲਓਗੇ ਇਦਾਂ ਦੀ ਮਜ਼ਬੂਤੀ ਨਹੀਂ ਮਿਲਣੀ। ਇਹ ਵਿੱਚ 5 in 1 ਕਹਿ ਸਕਦੇ ਇਹਨੂੰ। ਦੇਖੋ ਇੱਕ ਤਾਂ LED panel ਹੋ ਗਿਆ, ਦੂਜਾ ਤੁਸੀਂ ਡੈਕੋਰੇਟਰ ਇੱਥੇ ਆਪਣੀਆਂ ਫੋਟੋਆਂ ਵਗੈਰਾ ਸਾਰਾ ਰੱਖ ਸਕਦੇ ਆ। ਉਦੋਂ ਬਾਅਦ ਚਾਹੇ ਤੁਸੀਂ ਇਹਨੂੰ ਸ਼ੂ ਰੈਕ ਕਹਿ ਲਓ, ਚਾਹੇ ਤੁਸੀਂ ਇਹਨੂੰ ਜੋ ਮਰਜ਼ੀ ਕਹਿ ਲਓ, ਇਹਦੇ ਵਿੱਚ ਸਟੋਰੇਜ ਦੇਖੋ ਕਿੰਨੇ ਸਾਰੀ ਸਟੋਰੇਜ ਤੁਸੀਂ ਕਰ ਸਕਦੇ ਆ। ਫਿਰ ਤੁਸੀਂ ਆਹ ਸ਼ੀਸ਼ੇ ਦਾ ਸ਼ੀਸ਼ਾ ਰਹਿ ਗਿਆ ਦੇਖਣ ਨੂੰ, ਆਹ ਦੇਖੋ ਡਰੈਸਿੰਗ ਟੇਬਲ ਆ ਗਿਆ ਵੀ ਸਾਰਾ ਸਮਾਨ ਇੱਥੇ ਰੱਖ ਸਕਦੇ ਆ, ਫਿਰ ਸਾਰਾ ਇੱਥੇ ਰੱਖ ਸਕਦੇ ਆ। ਮਤਲਬ ਸਾਰੀਆਂ ਹੀ ਚੀਜ਼ਾਂ ਇੱਕ ਯੂਨਿਟ ਦੇ ਵਿੱਚ ਪਾਤੀਆਂ। ਇਹ ਵੀ ਤੁਹਾਨੂੰ ਵਧੀਆ ਪ੍ਰਾਈਸ ਦੇਵਾਂਗੇ, ਇਹਦੇ ਨਾਲ ਵੀ ਗਿਫਟ ਬਿਲਕੁਲ ਫ੍ਰੀ ਦਿੱਤਾ ਜਾਊਗਾ। ਦੇਖੋ ਤੁਸੀਂ ਵੱਡੇ ਸ਼ੋਰੂਮ 'ਚ, ਵੱਡੇ ਸ਼ਹਿਰ 'ਚ ਇਹਦਾ ਜਾ ਕੇ ਰੇਟ ਪਤਾ ਕਰ ਲਓ, ਗੂਗਲ ਤੇ ਸਰਚ ਕਰ ਲਓ, 1.5 ਲੱਖ 1.25 ਲੱਖ ਇਦਾਂ ਰੇਟ ਚੱਲਦੇ ਆ। ਪਰ ਜਦੋਂ ਤੁਸੀਂ ਇੱਥੇ ਆ ਕੇ ਸਾਡੇ ਰੇਟ ਪਤਾ ਕਰਨੇ, ਤੁਹਾਡੇ ਹੋਸ਼ ਉੱਡ ਜਾਣੇ ਆ। ਇੱਕ ਇੱਕ ਸੋਫੇ ਪਿੱਛੇ 40 40 50 50 ਹਜ਼ਾਰ ਦਾ ਸੀ ਵੱਡੇ ਵੱਡੇ ਸ਼ੋਰੂਮਾਂ ਨਾਲੋਂ ਫਰਕ ਕੱਢਤਾ।
ਜੀ। ਕੁਆਲਿਟੀ ਤਾਂ ਇਸ ਵੇਲੇ ਆਪਾਂ ਸਭ ਤੋਂ ਸੁਪੀਰੀਅਰ ਹੀ ਯੂਜ਼ ਕਰਦੇ ਹਾਂ ਜੀ। ਕੋਈ ਵੀ Bed ਲੈ ਲਓ, 5 ਸਾਲ ਦੀ ਮੈਂ ਰਿਟਰਨ ਚ ਗਾਰੰਟੀ ਦਊਂਗਾ।
ਜੀ।
ਕਿਸੇ ਵੀ Bed ਨੂੰ ਘੋਣ ਲੱਗ ਗਿਆ, ਕੁਝ ਵੀ ਪ੍ਰੋਬਲਮ ਆਂਦੀ ਆ, Bed ਬਦਲ ਕੇ ਨਵਾਂ ਲੈ ਜਾਣਾ।
ਲਓ ਬੜੀ ਚੰਗੀ ਗੱਲ ਆ, ਮੈਂ ਮਤਲਬ ਸਮਾਨ ਤੁਸੀਂ ਲੈ ਗਏ, 5 ਸਾਲ ਤੱਕ ਦੀ ਗਾਰੰਟੀ ਆ। ਆਹ ਦੇਖੋ Bed ਬੜੇ ਸੋਹਣੇ ਸੋਹਣੇ ਹੈਗੇ ਆ। ਆਹ ਦੇਖੋ ਕਲਰ ਕਲੈਕਸ਼ਨ ਵੀ ਬੜੀ ਸੋਹਣੀ ਆ, ਜਿੱਦਾਂ ਦਾ ਤੁਹਾਨੂੰ ਕਲਰ ਚਾਹੀਦਾ ਉਹ ਤੁਹਾਨੂੰ ਮਿਲ ਜਾਣਾ। ਤੁਸੀਂ ਡਬਲ Bed ਜਿਹੜਾ ਬਾਜ਼ਾਰ ਦੇ ਵਿੱਚ 14-15 ਤੋਂ ਘੱਟ ਨਹੀਂ ਮਿਲਦਾ, ਸਾਡੇ ਕੋਲ ਆ ਜਾਓ, ਸਿਰਫ 9000 ਰੁਪਏ ਤੋਂ ਡਬਲ Bed ਸ਼ੁਰੂ ਹੈਗਾ।
ਫਿਰ ਆਹ ਹੈਗਾ ਸਾਗਵਾਨ ਦੇ ਲੱਕੜ ਦੇ ਵਿੱਚ ਬਣਿਆ ਹੋਇਆ, 10 ਸਾਲ ਦੀ ਗਾਰੰਟੀ ਦਊਂਗਾ ਭਾਜੀ।
ਜੀ।
10 ਸਾਲ ਚ ਘੁਣ ਮੱਖੀ ਲੱਗ ਜਾਊਗਾ, Bed ਬਦਲ ਕੇ ਨਵਾਂ।
10 ਸਾਲ ਤੱਕ ਦੀ ਗਾਰੰਟੀ ਆ।
ਮੈਂ ਕਿਹਾ ਭਾਜੀ
ਦੋ ਚੇਅਰਾਂ ਦੀ ਬੜੀ ਰਾਇਲ ਲੁੱਕ ਆਉਂਦੀ ਹੈ, ਜਿਹੜਾ ਦੁਬਈ ਵਾਲੇ ਸ਼ੇਖਾਂ ਲਈ ਰੱਖੀਆਂ ਹੁੰਦੀਆਂ ਨਾ, ਇਦਾਂ ਦੀਆਂ ਚੇਅਰਾਂ ਸਾਡੇ ਰੱਖ ਦਿੱਤੀਆਂ ਹੈਗੀਆਂ। ਤੇ ਇਸ ਤੋਂ ਇਲਾਵਾ ਇਹਦੇ ਜੇ ਸੋਫਾ ਅਸੀਂ ਵਧੀਆ ਰੱਖਿਆ ਨਾ, ਤਾਂ ਇਹ ਨਹੀਂ ਵੀ ਟੇਬਲ 'ਚ ਕੰਜੂਸੀ ਕਰਤੀ, ਇੱਕ ਨਾਰਮਲ ਜਿਹਾ ਟੇਬਲ ਰੱਖਦਾ। ਦੇਖੋ ਟੇਬਲ ਵੀ ਬੜੇ ਸੋਹਣੇ ਆ ਜਿਹੜੇ ਅੱਜ ਕੱਲ੍ਹ ਚੱਲ ਰਹੇ ਆ।
ਇਹ ਡਬਲ ਸੋਫਾ
ਇਹਨੂੰ ਤੁਸੀਂ ਜਿੱਦਾਂ ਮਰਜ਼ੀ ਰੱਖ ਸਕਦੇ ਆ, ਇਹਨੂੰ ਮੂਵ ਕਰ ਸਕਦੇ ਆ, ਜਿੱਥੇ ਮਰਜ਼ੀ ਲੈ ਜਾਓ ਨਾ, ਇਹ ਚੱਕ ਸਕਦੇ ਆ। ਤੇ ਇਹਦੇ ਨਾਲ ਤੁਸੀਂ ਜੋੜ ਲਓਗੇ ਤਾਂ ਇਹ ਸਿੰਗਲ ਪੀਸ ਬਣ ਜਾਣਾ, ਦੋ ਪੀਸ ਵੀ ਬਣ ਜਾਂਦੇ ਆ। ਇਹ ਵੀ ਬੜੀ ਪਿਆਰੀ ਚੀਜ਼ ਆ ਜੀ। ਦੇਖੋ ਬਹੁਤ ਪਿਆਰੇ ਲੌਬੀ ਸੈੱਟ ਬਣੇ ਹੋਏ ਆ, ਪਰ ਜਿਹੜੇ ਪੋਲੀਟੀਕਲ ਲੋਕ ਹੈਗੇ, ਰਾਜਨੀਤਿਕ ਲੋਕ ਆ, ਉਹਨਾਂ ਨੂੰ ਪਤਾ ਆ ਰਾਜਨੀਤਿਕ ਲੋਕਾਂ ਨੂੰ, ਜਦੋਂ ਤੁਸੀਂ MLA hostel ਜਾਂਦੇ ਹੋ ਜਾਂ ਕਿਸੇ ਮਿਨਿਸਟਰ ਦੀ ਕੋਠੀ 'ਚ ਜਾਂਦੇ ਹੋ, ਉੱਥੇ ਇਦਾਂ ਦੀ ਵੁਡਨ ਦੇ ਵਿੱਚ ਚੇਅਰਾਂ ਲੱਗੀਆਂ ਹੁੰਦੀਆਂ। ਉਹੋ ਜਿਹੀਆਂ ਚੀਜ਼ਾਂ ਤੁਸੀਂ ਆਪਣੇ ਘਰਾਂ ਦੀਆਂ ਲੌਬੀ 'ਚ ਰੱਖ ਸਕਦੇ ਆ। ਤੁਸੀਂ ਇਹਦੇ ਵਿੱਚ ਡਿਜ਼ਾਈਨ ਬਦਲ ਕੇ ਵੀ ਲੈ ਸਕਦੇ ਆ, ਚਾਹੇ ਤੁਸੀਂ ਫਲੈਟ 'ਚ ਰਹਿ ਰਹੇ ਹੋ, ਚਾਹੇ ਤੁਹਾਡੇ ਘਰ ਦੀ ਲੌਬੀ ਛੋਟੀ ਆ, ਚਾਹੇ ਤੁਹਾਡੇ ਕਮਰੇ ਘਰ ਦੇ ਛੋਟੇ ਆ, ਤੁਸੀਂ ਡਾਈਨਿੰਗ ਟੇਬਲ ਯੂਜ਼ ਕਰਨਾ ਚਾਹੁੰਦੇ ਆ। ਦੇਖੋ ਕਿੰਨੀ ਸੋਹਣੀ ਚੀਜ਼ ਆ ਇਹ। ਤੁਸੀਂ ਸਪੇਸ ਵੀ ਕਵਰ ਹੋ ਜਾਂਦੀ ਹੈ। ਜੇ ਤੁਸੀਂ ਬਾਹਰ ਜਾਂਦੇ ਹੋ ਲੈਣ ਤੇ ਉਹ ਸਾਈਜ਼ ਪਹਿਲਾਂ ਬਹੁਤ ਵੱਡਾ ਹੋ ਜਾਂਦਾ ਟੇਬਲ ਦਾ, ਫਿਰ ਚੇਅਰਾਂ ਵੱਡੀਆਂ ਹੁੰਦੀਆਂ, ਕਾਫੀ ਸਪੇਸ ਰੋਕਦਾ ਨਾ। ਆ ਦੇਖੋ, ਤੁਹਾਡੀ ਫੈਮਿਲੀ, ਹਸਬੰਡ ਵਾਈਫ, ਦੋ ਬੱਚੇ ਆ, ਤੇ ਤੁਸੀਂ ਇਹਨੂੰ ਇਦਾਂ ਜਦੋਂ ਯੂਜ਼ ਕਰ ਲਿਆ ਟੇਬਲ ਨੂੰ, ਉਸ ਤੋਂ ਬਾਅਦ ਇਹਦੇ ਵਿੱਚ ਰੱਖ ਸਕਦੇ ਆ। ਇਹ ਵੀ ਬੜਾ ਸੋਹਣੀ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ
ਇਹਦੇ ਵਿੱਚ ਭਾਜੀ ਖਾਸੀਅਤ ਕੀ ਹੈਗਾ, ਹੁਣ ਬੈਠੇ ਫੈਮਿਲੀ ਨਾਲ ਬੈਠੇ ਆ ਭਾਜੀ, ਬੱਚੇ ਕਹਿੰਦੇ ਅਸੀਂ ਕਿੱਥੇ ਬੈਠੀਏ।
ਹੈ।
ਇਹਦੇ ਨਾਲ ਕੀ ਆਪਾਂ ਪੈਰਾਂ ਵਾਲੀ ਸਾਈਡ ਤੇ ਨਾਲ ਦੋ ਆਪਾਂ ਨਾਲ ਚੇਅਰ ਐਡ ਕਰ ਦਿੱਤੇ ਆ, ਬੱਚੇ ਆਰਾਮ ਨਾਲ ਕੰਫਰਟੇਬਲ ਹੋ ਕੇ ਬੈਠ ਸਕਦੇ ਆ। ਤੇ ਆਹ ਚੀਜ਼ ਹਾਂ ਬਿਲਕੁਲ।
ਦੇਖੋ, ਚੇਅਰਾਂ ਵੀ ਆ ਗਈਆਂ, ਨਾਲ ਟੇਬਲ ਵੀ ਆ ਗਏ ਜੇ ਤੁਸੀਂ ਬੈਠਦੇ ਆ ਨਾ। ਦੇਖੋ, ਆ ਦੋ ਚੇਅਰਾਂ ਆ ਗਈਆਂ, ਆ ਟੇਬਲ ਆ ਗਿਆ, ਆ ਡਰਾਅ ਆ ਗਿਆ ਨਾਲ। ਉੱਤੇ ਤੁਸੀਂ ਦੇਖੋ Bed, ਤੇ Bed ਦੀ ਆਪਾਂ ਢੋ ਦੇਖੀਏ ਤਾਂ ਬਹੁਤ ਸੋਹਣੀ ਹੈਗੀ ਆ, ਰੰਗ ਹੀ ਬਹੁਤ ਸੋਹਣਾ ਆ। ਫਿਰ ਲਾਈਟਾਂ ਦੇਖੀਏ ਆਪਾਂ, ਲਾਈਟਾਂ ਤੇ ਹਲਕੀਆਂ ਵੀ ਲਾ ਸਕਦੇ, ਪਰ ਚੀਜ਼ ਜੇ ਵਧੀਆ ਲੈਣੀ ਤਾਂ ਬਹੁਤ ਸੋਹਣੀ ਲਾਈਟਿੰਗ ਲੱਗੀ ਹੋਈ ਆ, ਸਵਿਚ ਵਗੈਰਾ ਇੱਥੇ ਲੱਗੇ ਹੋਏ ਆ। ਇਹ Bed ਹੈਗਾ।
ਆਮ ਕੀ ਕਹਿੰਦੇ ਹੈਗੇ ਆ ਵੀ Bed ਬਹੁਤ ਹਲਕੇ ਆ, ਬਸ ਦੇਖਣ ਨੂੰ ਹੀ ਸੋਹਣੇ ਆ। ਇਹਦੇ ਵਿੱਚ ਭਾਜੀ ਤੁਸੀਂ ਮੇਰੇ ਨਾਲ ਆ ਕੇ ਪੰਜ ਬੰਦੇ ਹੋਰ ਖੜੇ ਕਰ ਦਿਓ ਨਾਲ ਜੀ।
ਅੱਛਾ, ਇਹ ਸ਼ੋਸ਼ਾ ਤੇ ਨਹੀਂ ਹੈਗਾ?
ਮੈਂ ਕਿਹਾ ਆ ਜਾਓ, ਚਾਰ ਬੰਦੇ ਹੋਰ ਬੁਲਾ ਲਓ ਨਾਲ ਜੀ ਇਹਦੇ।
ਆ ਦੇਖੋ, ਸਵਾ ਸਵਾ ਕੁਆਂਟਲ ਦੇ ਬੰਦੇ ਖੜ ਗਏ ਆ ਇੱਥੇ, ਜਿੱਦਾਂ ਮਰਜੀ ਇੱਥੇ ਟੱਚ ਨਾ ਲਓ, ਭਾਵੇਂ ਪੰਜ ਬੰਦੇ ਖੜੇ ਕਰ ਲਓ, ਇਹ ਕੁਆਲਿਟੀ ਦੀ ਗੱਲ ਆ।
ਚਲੋ ਜੀ।
ਨਹੀਂ ਤਾਂ ਹੋਰ ਤੁਸੀਂ ਜਾਂਦੇ ਹੋ, ਉਹ ਖੇਡਾਂ ਹੀ ਦੇ ਹੋ, ਚਾਈਨਾ ਮੇਡ ਜੇ Bed ਹੁੰਦੇ ਆ, ਤੁਸੀਂ ਇਦਾਂ ਹੀ ਸ਼ੋਅ ਸ਼ੂ ਲੈ ਤਾਂ ਜਾਂਦੇ ਹੋ, ਪਰ ਦੂਏ ਦਿਨ ਹੀ ਜਾ ਕੇ ਖਰਾਬ ਹੋ ਜਾਂਦੀ ਆ। ਡਾਈਨਿੰਗ ਟੇਬਲ ਸਾਡੇ ਕੋਲ ਸਾਰੇ ਮਿਲ ਜਾਣੇ ਆ। ਤੁਸੀਂ ਸ਼ੀਸ਼ੇ ਵਾਲਾ ਲੈਣਾ ਆ, ਤੁਸੀਂ ਮਾਰਬਲ ਵਾਲਾ ਲੈਣਾ ਆ, ਤੁਸੀਂ ਚਾਰ ਕੁਰਸੀਆਂ ਲੈਣਾ, ਤੁਸੀਂ ਛੇ ਵਾਲਾ ਲੈਣਾ ਜਾਂ ਉਸ ਤੋਂ ਵੱਡਾ ਲੈਣਾ, ਤੁਸੀਂ ਲੱਕੜ ਵਾਲੀ ਚੇਅਰ ਲੈਣੀ ਆ, ਤੁਸੀਂ ਗੱਦੀ ਵਾਲੀ ਲੈਣੀ ਆ। ਦੇਖੋ, ਸਾਡੇ ਕੋਲ ਆਪਸ਼ਨਾਂ ਸਾਰੀਆਂ, ਜਿੱਦਾਂ ਦਾ ਤੁਹਾਡਾ ਬਜਟ ਉਦਾਂ ਦਾ ਤੁਹਾਨੂੰ ਸਮਾਨ ਮਿਲ ਜਾਣਾ। ਚਾਹੇ ਤੁਸੀਂ LED ਲੈਣੀ ਆ, ਵਾਸ਼ਿੰਗ ਮਸ਼ੀਨ ਲੈਣੀ ਆ, ਫਰਿੱਜ ਲੈਣੀ ਆ, ਤੁਸੀਂ ਗੀਜ਼ਰ ਲੈਣੇ ਆ, ਤੁਸੀਂ ਵਾਟਰ ਫਿਲਟਰ ਲੈਣੇ ਆ, ਫਰਨੀਚਰ ਤੁਸੀਂ ਕੋਈ ਵੀ ਸਮਾਨ ਲੈਣਾ, Bed, ਗੱਦੇ, ਆਪਣੇ ਸੋਫੇ, ਡਾਈਨਿੰਗ ਟੇਬਲ, ਅਲਮਾਰੀਆਂ, ਪ੍ਰੈਸ ਟੇਬਲ, ਡਰੈਸਿੰਗ ਟੇਬਲ, ਤੁਹਾਡੇ ਘਰ 'ਚ ਜਿਹੜਾ ਵੀ ਪੁਰਾਣਾ ਸਮਾਨ ਪਿਆ ਆ, ਹੁਣ ਇਹ ਨਾ ਟੈਨਸ਼ਨ ਲਓ ਵੀ LED ਤਾਂ ਪਹਿਲਾਂ ਕੰਧ ਤੇ ਲੱਗੀ, ਨਵੀਂ ਕਰਨੀ ਕੀ ਆ। ਤੁਸੀਂ ਪੁਰਾਣਾ ਸਮਾਨ ਜਿਹੜਾ ਹੈਗਾ ਲਿਆਓ ਸਾਡੇ ਕੋਲ, ਉਹਦੀ ਅਸੀਂ ਵਧੀਆ ਵੈਲਿਊ ਲਾਵਾਂਗੇ, ਪੁਰਾਣਾ ਲੈ ਕੇ ਤੁਹਾਨੂੰ ਨਵਾਂ ਦੇ ਦਿਆਂਗੇ, ਫਾਇਦਾ ਤੁਹਾਡਾ ਬਹੁਤ ਕਰਾਂਗੇ। ਜੇ ਤੁਹਾਨੂੰ ਲੱਗੂਗਾ ਬਜਟ ਜ਼ਿਆਦਾ ਹੋ ਗਿਆ, ਪੈਸੇ ਹੈ ਨਹੀਂ, ਤਾਂ ਘਬਰਾਉਣ ਦੀ ਤਾਂ ਵੀ ਕੋਈ ਲੋੜ ਨਹੀਂ। ਕਿਸ਼ਤਾਂ ਦਾ ਬਹੁਤ ਖਾਸ ਪ੍ਰਬੰਧ ਹੈਗਾ। ਬਹੁਤ ਵੱਡੀ ਅਮਾਉਂਟ ਨੂੰ ਵੀ ਅਸੀਂ ਬਹੁਤ ਛੋਟੇ ਦੇ ਵਿੱਚ ਕਿਸ਼ਤ ਕਰ ਦੇਣੀ ਆ ਤੇ ਤੁਹਾਡਾ ਸਮਾਨ ਘਰ ਦਾ ਬਣ ਜਾਣਾ ਆ। ਛੇਤੀ ਆ ਜਾਓ। ਕੋਈ ਤੁਸੀਂ ਜਾਣਕਾਰੀ ਲੈਣੀ ਆ, ਮਨ 'ਚ ਸਵਾਲ ਆ, ਕੋਈ ਗੱਲ ਸਮਝ ਨਹੀਂ ਲੱਗੀ, ਤੁਸੀਂ ਐਡਰੈਸ ਸਾਹਮਣਾ। ਵੈਸੇ ਤਾਂ ਅਸੀਂ ਮਾਹਿਲਪੁਰ ਦੇ ਵਿੱਚ ਖੜੇ ਆ, ਐਡਰੈਸ ਸਕਰੀਨ ਤੇ ਹੀ ਦਿੱਤਾ, ਪਰ ਜੇ ਤੁਸੀਂ ਕੋਈ ਗੱਲਬਾਤ ਕਰਨੀ ਨਾ, ਫੋਨ ਹੈਗੇ, ਤੁਸੀਂ ਫੋਨ ਕਰ ਸਕਦੇ ਇਹਨਾਂ ਨੰਬਰਾਂ ਤੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Mahilpur.